ਮਿੱਤਰੋ, ਅੱਜ ਆਪਾਂ ਆਏ ਹੋਏ ਸੀ ਬਠਿੰਡੇ ਏਰੀਏ ਦੇ ਵਿੱਚ ਤੇ ਬਰਾੜ ਟਰੈਕਟਰਾਂ ਵਾਲੇ ਦੇ ਕੋਲ, ਜਿਹਨੂੰ ਕਹਿ ਦਈਏ ਕਿ ਆਪਾਂ ਫਾਰਮ ਟਰੈਕ ਦਾ ਕਿੰਗ ਮੰਨਿਆ ਗਿਆ ਟਰੈਕਟਰਾਂ ਦੀ ਮੰਡੀ ਦੇ ਵਿੱਚ, ਕਿਉਂਕਿ ਜੇ ਕੋਈ ਤੁਹਾਨੂੰ ਫਾਰਮ ਟਰੈਕ ਟਰੈਕਟਰ ਚਾਹੀਦਾ ਤਾਂ ਤੁਸੀਂ ਇੱਥੋਂ ਲਿਜਾ ਸਕਦੇ ਹੋ। ਇਹ ਫੋਰਡ ਦੇ ਮੰਨ ਕੇ ਚਲੋ ਬ੍ਰਾਂਡ ਦੇ ਇੱਕ ਨੰਬਰ ਟਰੈਕਟਰ ਨੇ। ਤੇ ਬਾਕੀ ਗੱਲ ਆਪਾਂ ਕਰਦੇ ਹਾਂ ਬਾਈ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ ਜੀ, ਧੰਨਵਾਦ ਪਹਿਲਾਂ ਤੁਹਾਡਾ ਸਾਡੇ ਕੋਲੇ ਆਉਣ ਤੇ, ਪਹਿਲੀ ਵਾਰ ਆਏ ਹੋ ਤੁਸੀਂ।
ਅੱਛਾ, ਤੁਹਾਡਾ ਵੀ ਜੀ, ਤੁਹਾਡਾ ਵੀ। ਹਾਂਜੀ ਹਾਂਜੀ, ਤੇ ਬਹੁਤ ਸ਼ੁਕਰੀਆ ਵੀਰ ਜੀ ਤੁਹਾਡਾ ਵੀ।
ਹਾਂਜੀ, ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ ਅਸੀਂ।
ਬਾਕੀ ਇਹ ਟਰੈਕਟਰਾਂ ਦੇ ਆਪਾਂ ਨੂੰ ਕੰਮ ਕਰਦੇ ਕਿੰਨਾ ਟਾਈਮ ਹੋ ਗਿਆ ਜੀ?
ਦੋ ਹਜ਼ਾਰ ਅੱਠ ਤੋਂ ਕਰਦੇ ਹਾਂ ਵੀਰੇ।
ਅੱਛਾ ਜੀ, ਕਿਵੇਂ ਆਪਣੇ ਘਰ ਦੇ ਵਿੱਚ ਖਾਨਦਾਨੀ ਟਰੈਕਟਰ ਹੈਗੇ ਸੀ, ਉੱਥੋਂ ਚਸਕਾ ਪਿਆ ਜਾਂ ਵੈਸੇ ਹੀ?
ਹਾਂਜੀ ਹਾਂਜੀ ਹਾਂਜੀ, ਬਸ ਊਂ ਹੀ ਸ਼ੌਂਕ ਹੀ ਸੀ।
ਅੱਛਾ ਜੀ, ਅੱਛਾ, ਘਰ ਦੇ ਵਿੱਚ ਕਿਹੜਾ ਟਰੈਕਟਰ ਸੀ ਜਿੱਥੋਂ ਆਪਾਂ ਨੂੰ ਇਹ ਸ਼ੌਂਕ ਪਿਆ ਜੀ?
ਹਾਂ, ਪਹਿਲਾਂ ਵੀ ਇਹੀ ਸੀ ਜਿੱਦੇ ਜੰਮੇ ਜੀ, ਤੇ ਅੱਜ ਵੀ ਇਹੀ ਹੈ, ਅੱਜ ਵੀ ਹਾਜ਼ਰ ਇਹੀ ਹੈ।
ਅੱਛਾ, ਫੋਰਡ। ਅੱਛਾ ਜੀ, ਠੀਕ ਹੈ ਜੀ। ਹੁਣ ਆਪਾਂ ਨੂੰ ਕਿੰਨੇ ਕੁ ਟਰੈਕਟਰ ਖੜੇ ਆ ਇੱਥੇ?
ਹਾਂਜੀ, ਆਪਣੇ ਕੋਲੇ ਹੈਗੇ ਆ ਜੀ ਅੱਠ ਤੋਂ ਦਸ ਟਰੈਕਟਰ।
ਅੱਠ ਤੋਂ ਦਸ, ਸਾਰੇ ਫਾਰਮ ਟਰੈਕ ਹੀ ਹੈ ਨਾ?
ਹਾਂਜੀ, ਫਾਰਮ ਟਰੈਕ ਵੀ ਹੈ, ਉਹ ਜ਼ਿਆਦਾ ਫਾਰਮ ਟਰੈਕ।
ਹਾਂ, ਉਹ ਮੈਂ ਤਾਂ ਹੀ ਕਹਿੰਦਾ ਫਾਰਮ ਟਰੈਕ ਦੇ ਕਿੰਗ ਹੋ ਤੁਸੀਂ। ਬੜਾ ਠੀਕ ਹੈ ਨਾ।
ਬਸ ਉਹ ਤਾਂ ਭਰਾਵਾਂ ਦੇ ਸਿਰ ਤੇ ਹੀ ਹੈ ਜੀ।
ਮੈਂ ਹਾਂਜੀ ਹਾਂਜੀ, ਉਹ ਤਾਂ ਚਲੋ ਕੋਈ ਦਿਓਗੇ ਜਾਣਕਾਰੀ ਕਿਹੜੇ ਕਿਹੜੇ ਮਾਡਲ ਖੜੇ ਆ ਤੇ ਕੀ ਰੇਟ ਦੇ ਵਿੱਚ ਮਿਲਣਗੇ ਆਪਾਂ ਨੂੰ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, A to Z original ਹੈ, ਸੋਲਾਂ ਸੌ ਸੱਤਰ ਘੰਟੇ ਟਰੈਕਟਰ ਚੱਲਿਆ ਹੋਇਆ ਜੀ।
ਅੱਛਾ ਜੀ, ਠੀਕ ਹੈ। ਅੱਛਾ ਜੀ,
ਠੀਕ ਹੈ, ਰੇਟ ਟਰੈਕਟਰ ਦਾ ਚਾਰ ਪੰਤਾਲੀ ਡਿਮਾਂਡ ਕਰਦੇ ਆ ਜੀ, ਮੰਨ ਲਓ ਚਾਰ ਲੱਖ ਪੱਚੀ ਹਜ਼ਾਰ ਦਾ ਦੇ ਦਿਆਂਗੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਮੌਕੇ ਤੇ ਰੇਟ ਜਦੋਂ ਕੋਈ ਆਊਗਾ ਭਰਾ, ਆਪਾਂ ਬਹਿ ਕੇ ਕਰ ਲਾਂਗੇ।
ਅੱਛਾ ਜੀ, ਠੀਕ ਹੈ ਜੀ,
ਬਾਹਲਾ ਫਰਕ ਆਪਣੇ ਰੇਟ 'ਚ ਪੈਂਦਾ ਨਹੀਂ, ਕਿਉਂਕਿ ਆਪਾਂ ਪਹਿਲਾਂ ਹੀ ਰੇਟ ਉਹਨਾਂ ਕੁ ਦੱਸ ਦਿੰਦੇ ਹਾਂ ਅਗਲੇ ਨੂੰ ਵੀ ਅਗਲੇ ਦੇ ਜਦੋਂ ਅਗਲਾ ਆਪਣੀ ਵੀਡੀਓ ਵੇਖੇ ਤਾਂ ਉਦੋਂ ਟਰੈਕਟਰ ਵੇਖ ਕੇ ਉਹਦੇ ਦਿਮਾਗ 'ਚ ਐਂ ਜੇ ਗੱਲ ਹੋ ਜੇ ਵੀ ਐਂ ਜੇ ਆ, ਵੀ ਇਹ ਨਹੀਂ ਹੈਗਾ ਵੀ ਆਪਾਂ ਕੋਈ ਇੱਥੇ ਚਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਕਿਸ ਤੋਂ ਵੱਧ ਮੰਗੀ ਜਾਂਦੇ ਆ, ਹਨਾ ਜੀ।
ਠੀਕ ਹੈ ਜੀ। ਹਾਂਜੀ ਹਾਂ, ਹਾਂਜੀ ਹਾਂਜੀ। ਤੇ ਇਹਨਾਂ ਦੇ ਇੰਜਨ ਗੇਅਰ ਦੀ ਕਿਵੇਂ quality?
engine Gear engine gear ਵੀਰੇ ਪੂਰਾ ਵਧੀਆ, ਮਕੈਨੀਕਲ ਆਪਣਾ ਟਰੈਕਟਰ ਕੋਈ ਨਹੀਂ ਮਾੜਾ ਹੋਊਗਾ, ਚਾਹੇ ਉੱਚਾ ਮਾਡਲ ਹੈ ਚਾਹੇ ਨੀਵਾਂ।
ਅੱਛਾ, ਜਿਹੜਾ ਇਹ ਖੜਾ ਇਹ ਕਿਹੜਾ ਮਾਡਲ ਹੈ, ਕੀ ਗੱਲਬਾਤ ਹੈ ਇਹਦੀ?
ਇਹ ਦੋ ਹਜ਼ਾਰ ਪੰਜ ਮਾਡਲ ਹੈ ਵੀਰੇ, ਤੇ ਟਾਇਰ ਇਹਦੇ ਚੌਦਾਂ ਨੂੰ ਅਠਾਈ ਦੇ ਨੱਬੇ ਪੈਸੇ ਆ, ਫਰੰਟ ਟਾਇਰ ਜਮਾ ਨਵੇਂ ਆ, ਇੰਜਨ ਗੇਅਰ ਫੁੱਲ ਟੌਪ ਆ, ਡਬਲ ਕਲੱਚ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਲਓ ਵੀ ਮਿੱਤਰੋ, ਡਬਲ ਕਲੱਚ ਦੇ ਵਿੱਚ।
ਹਾਂਜੀ, ਬਾਕੀ ਸ਼ੋਅ ਵੀਰੇ ਆਪਾਂ ਜਿੱਥੋਂ ਆਪਣੀ ਆਦਤ ਕੀ ਆ ਵੀ ਜਿਹੜਾ ਆਪਾਂ ਕੋਈ ਪੇਂਟ ਕਰਾਇਆ ਆਪਾਂ ਦੱਸ ਕੇ ਦਿੰਨੇ ਆ ਵੀ ਅਗਲਾ ਦੂਰੋਂ ਦੋ ਸੌ ਕਿਲੋਮੀਟਰ ਤੋਂ ਸੌ ਤੋਂ ਬੰਦਾ ਆਵੇ, ਆ ਕੇ ਕਹੇ ਯਾਰ ਤੂੰ ਓਰੀਜਨਲ ਕਹੀ। ਇਹਦੀ ਸ਼ੋਅ ਬਾਹਰੋਂ ਬਾਹਰੋਂ ਪੇਂਟ ਹੈ, ਇਹਦੇ ਪੇਪੜੀ ਆਉਂਦੀ ਹੈ, ਸਾਰੇ ਭਰਾਵਾਂ ਨੂੰ ਹੀ ਪਤਾ।
ਅੱਛਾ ਜੀ, ਠੀਕ। ਹਾਂਜੀ ਹਾਂਜੀ
ਠੀਕ ਹੈ ਜੀ, ਬਾਹਰੋਂ ਪੇਂਟ ਸ਼ੋਅ ਆ, ਕੰਪਨੀ ਦਾ ਪੇਂਟ ਹੋਊਗਾ, ਇਹ ਨਹੀਂ ਹੈਗਾ ਵੀ ਕੋਈ ਆਮ ਇੱਥੋਂ ਕੋਈ ਸੌ ਰੁਪਈਏ ਲੀਟਰ ਵਾਲਾ ਵੱਜਿਆ ਹੋਇਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਆਹੋ, ਦੇਖ ਰਹੇ ਹਾਂ ਕਿ ਵੈਸੇ ਵੀ ਨਾ ਸ਼ਾਈਨਿੰਗ ਵੀ ਬਹੁਤ ਸੋਹਣੀ ਹੈ ਬਣੀ ਹੋਈ, ਕਿਉਂਕਿ ਜੇ ਮੰਨ ਕੇ ਪੇਂਟ ਹੋਇਆ ਤਾਂ ਹੀ ਇਹ ਥੋੜੀ ਸ਼ਾਈਨਿੰਗ ਬਣਦੀ ਹੈ।
ਹਾਂਜੀ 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 ਹਾਂਜੀ
ਠੀਕ। ਬਾਕੀ ਟਰੈਕਟਰ ਦੇ ਦੇਖਿਆ ਕਿ ਮੈਂ ਟਾਇਰ ਵੀ ਦੇਖ ਰਿਹਾ ਕਿ ਕੰਪਨੀ ਦੇ ਟਾਇਰ ਹੈ, ਇਹ ਨਹੀਂ ਹੈਗਾ ਕੋਈ ਤੁਸੀਂ ਦੇਸੀ ਪਾਏ ਹੋਏ ਆ।
ਹਾਂਜੀ। ਨਾ ਨਾ ਨਾ, ਰੇਟ ਇਹਦਾ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਵੀਰੇ, ਦੋ ਲੱਖ ਪੱਚੀ ਹਜ਼ਾਰ ਦਾ ਲਾਸਟ ਦੇ ਦਿਆਂਗੇ।
ਅੱਛਾ ਜੀ, ਯਾਨੀ ਕਿ ਜੇ ਕੋਈ ਸਾਡੀ ਵੀਡੀਓ ਦੇਖ ਕੇ ਆ ਰਿਹਾ ਤਾਂ ਉਹਦੇ ਲਈ ਕੋਈ ਅਲੱਗ ਤੋਂ ਡਿਸਕਾਊਂਟ ਦੇ ਰਹੇ ਹੋ ਕੁਛ?
ਹਾਂਜੀ, ਉਹਦੇ ਲਈ ਅਲੱਗ ਤੋਂ ਇਹ ਆਪਾਂ ਨੂੰ ਵੀਡੀਓ ਦਿਖਾ ਦੇ, ਸਕਰੀਨਸ਼ਾਟ ਕੋਈ ਦਿਖਾ ਦੇ, ਵੀਡੀਓ ਸ਼ੇਅਰ ਕੀਤੀ ਦਿਖਾ ਦੇ, ਆਪਾਂ ਪੰਜ ਹਜ਼ਾਰ ਰੁਪਈਆ ਵੀਰੇ ਉਹਦੇ ਲਈ ਘੱਟ ਕਰ ਦਿਆਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂ
ਅੱਛਾ ਜੀ, ਯਾਨੀ ਕਿ ਲਓ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਲਾਈਕ ਕਰ ਦਿਓ ਤੇ ਪੰਜ ਹਜ਼ਾਰ ਰੁਪਏ ਦਾ ਤੁਸੀਂ ਡਿਸਕਾਊਂਟ ਪਾ ਸਕਦੇ ਹੋ, ਉਹਦਾ ਸਕਰੀਨਸ਼ਾਟ ਲਿਆਉਣਾ ਪੈਣਾ।
ਹਾਂਜੀ,
ਤੇ ਗੱਲ ਇਹ ਟਰੈਕਟਰ ਦੀ ਬਾਈ ਜੀ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, ਪੰਜਾਬ ਨੰਬਰ ਹੈ, ਫਸਟ ਓਨਰ ਹੈ, ਕੈਸ਼ ਦਾ ਟਰੈਕਟਰ ਹੈ।
ਅੱਛਾ ਜੀ, ਅੱਛਾ, ਪਹਿਲੇ ਨਾਮ ਹੈ ਜੀ, ਪੰਜਾਬ ਦਾ ਨੰਬਰ ਹੈ, ਠੀਕ ਹੈ ਜੀ।
ਨਾਲ ਇਹ ਵੀ ਹੈ, ਇਹਦੇ ਬੈਕ ਵਾਲੇ ਟਾਇਰ ਹੈਗੇ ਵੀ ਹਜੇ ਚੌਦਾਂ ਦੇ ਨਾਲ ਦੇ ਹੀ ਆ।
ਠੀਕ, ਅੱਛਾ ਜੀ, ਕਿੰਨੇ ਘੰਟੇ ਚੱਲਿਆ ਹੋਇਆ ਜੀ ਆਈਡੀਆ?
ਇਹ ਇੱਕੀ ਬਾਈ ਸੌ ਦੇ ਵਿੱਚ ਚੱਲਿਆ ਹੋਇਆ ਜੀ।
ਅੱਛਾ ਜੀ, ਇੱਕੀ ਬਾਈ ਸੌ ਦਾ ਆਈਡੀਆ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਇਹ ਇਹਦਾ ਰੇਟ ਕੀ ਰਹੇਗਾ ਜੀ?
ਇਹਦਾ ਰੇਟ ਚਾਰ ਲੱਖ ਦਸ ਹਜ਼ਾਰ ਰੁਪਈਆ ਵੀਰੇ, ਪੂਰੇ ਚਾਰ ਲੱਖ ਦਾ ਟਰੈਕਟਰ ਦੇ ਦਿਆਂਗੇ।
ਅੱਛਾ ਜੀ।
ਉਹ ਡਿਮਾਂਡ ਆਪਾਂ ਇਹਦੀ ਸਵਾ ਚਾਰ ਕਰਦੇ ਹਾਂ।
ਅੱਛਾ, ਸਵਾ ਚਾਰ ਦੀ ਡਿਮਾਂਡ ਹੈ, ਜਾਣੀ ਕਿ ਆਪਾਂ ਚਾਰ ਦੇ ਦੇ ਦਿਆਂਗੇ ਲਾਸਟ।
ਹਾਂ, ਚਾਰ ਦਾ। ਬਾਕੀ ਮੌਕੇ ਤੇ ਚਲੋ ਰੇਟ ਤਾਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ ਵੀ ਆਪਾਂ ਬਹਿ ਕੇ ਕਰ ਲਾਂਗੇ ਜੀ।
ਹਾਂਜੀ ਹਾਂ ਹਾਂ ਜੀ, ਉਹ ਤਾਂ ਚਲੋ ਮੌਕੇ ਤੋਂ ਹੋ ਜਾਂਦਾ।
ਟਰੈਕਟਰ ਬਹੁਤ ਚੰਗਾ ਵੀਰੇ, ਟਰੈਕਟਰ ਦਿਖਾ ਦੇ, ਟਰੈਕਟਰ ਨਜਾਇਜ਼ ਚੰਗਾ। ਇਹ ਨਹੀਂ ਹੈਗਾ, ਟਰੈਕਟਰ ਦੀ ਬਾਡੀ ਦੇਖੋ, ਕਿਤੇ ਸ਼ੋਅ ਤੇ ਕਲਮ ਨਹੀਂ ਟਰੈਕਟਰ ਦੇ।
ਸਹੀ ਗੱਲ ਹੈ ਜੀ, ਜਾਣੀ ਕਿ ਪੂਰਾ ਓਰੀਜਨਲ ਹੈ ਜੀ, ਹਨਾ?
ਹਾਂ, ਪੂਰਾ ਓਰੀਜਨਲ ਟਰੈਕਟਰ ਹੈ ਜੀ।
ਹਾਂਜੀ, ਇੱਕ ਹੈ ਵੀ ਪੀ ਵੀ ਨੰਬਰ ਦੇ ਵਿੱਚ ਹੈ, ਪਹਿਲੇ ਨਾਮ, ਹਾਂ ਫਸਟ ਪਹਿਲੇ ਨਾਮ ਹੈ, ਓਰੀਜਨਲ ਟਰੈਕਟਰ ਹੈ ਜੀ, ਇੰਜਨ ਗੇਅਰ ਦੀ ਜਮਾ ਗਾਰੰਟੀ ਹੈ ਬਾਈ।
ਹਾਂ, ਪੀ ਬੀ ਪੰਜ ਨੰਬਰ ਆ, ਫਸਟ ਓਨਰ ਦਾ ਟਰੈਕਟਰ, ਪਹਿਲੇ ਨੂੰ ਓਰੀਜਨਲ ਟਰੈਕਟਰ, ਪੂਰਾ ਵਧੀਆ ਜੀ, ਪੂਰਾ ਵਧੀਆ ਇੰਜਨ ਗੇਅਰ ਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਜਾਣੀ ਕਿ ਇੱਕੀ ਬਾਈ ਸੌ ਦੇ ਘੰਟੇ ਦੇ ਆਈਡੀਆ ਚੱਲਿਆ ਹੋਇਆ ਜੀ।
ਹਾਂ, ਬਸ ਇੰਨਾ ਕੁ ਚੱਲਿਆ ਹੋਇਆ।
ਠੀਕ ਹੈ।
ਹਾਂਜੀ।
ਬਾਕੀ ਇੱਕ ਇਹ ਖੜਾ ਜੀ, ਇਹ ਕਿੰਨਾ, ਅੱਠ ਮਾਡਲ ਜੀ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਵੀਰੇ, ਇਹਦੇ ਟਾਇਰ ਪਝੱਤਰ ਪੈਸੇ ਆ ਅਪੋਲੋ ਕੰਪਨੀ ਦੇ, A to Z original ਆ ਟਰੈਕਟਰ।
ਅੱਛਾ ਜੀ। ਠੀਕ ਹੈ ਜੀ।
ਇੱਕ ਹਲਕਾ ਜਿਹਾ ਗਿੱਠ ਤੋਂ ਮਗਰਾੜ ਰੰਗ ਆ ਬ੍ਰੇਕਾਂ ਵਾਲੀ ਸਾਈਡ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਫੁੱਲ ਟੌਪ ਵਾਲਾ ਮਾਡਲ ਹੈ, ਤੇਲ ਬ੍ਰੇਕ ਡਿਸਟ੍ਰੀਬਿਊਟਰ ਡਬਲ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਹਾਈ ਲਿਫਟ ਦੇ ਵਿੱਚ ਆ, ਪੰਜਾਬ ਨੰਬਰ ਹੈ, ਸੈਕੰਡ ਓਨਰ ਹੈ, ਪੰਜਾਬ ਨੰਬਰ ਪੀ ਬੀ ਗਿਆਰਾਂ ਨੰਬਰ ਹੈ ਜੀ।
ਠੀਕ ਹੈ। ਅੱਛਾ, ਇਹ ਵੀ ਪੰਜਾਬ ਨੰਬਰ ਦਾ ਜੀ। ਅੱਛਾ, ਪਟਿਆਲੇ ਏਰੀਆ ਦਾ ਨੰਬਰ ਹੈ, ਸੈਕੰਡ ਦੂਜੇ ਨਾਮ ਹੈ, ਸੈਕੰਡ ਓਨਰ ਹੈ।
ਹਾਂ, ਇਹਦੇ ਬੈਕ ਟਾਇਰ ਨਾ ਅਪੋਲੋ ਬਰਾੜ ਦੇ, ਮਹਿੰਗੀ ਕੰਪਨੀ ਹੈ, ਬਹੁਤ ਸੋਹਣੀ ਗੁੱਡੀ ਦਾ ਟਾਇਰ ਹੈ, ਉਹ ਟਾਇਰ ਹੈ ਜੀ, ਸੋਲਾਂ ਨੌ ਅਠਾਈ ਦੇ ਟਾਇਰਾਂ 'ਚ ਹੈ।
ਹਾਂਜੀ ਹਾਂ, ਉਹ ਤਾਂ ਦੇਖ ਰਹੇ ਟਾਇਰ ਤਾਂ ਸਾਰਿਆਂ ਦੇ ਜਾਣੀ ਕਿ ਤਕਰੀਬਨ ਕੰਪਨੀ ਦੀ ਪਏ ਹੋਏ, ਜਿਵੇਂ ਪਹਿਲਾਂ ਵੀ ਤੁਹਾਨੂੰ ਗੱਲ ਕੀਤੀ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਰੇਟ ਕੀ ਰੱਖਿਆ ਜੀ ਇਹਦਾ?
ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਕਰਦੇ ਆ ਵੀਰੇ, ਦੋ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਪੂਰਾ ਵਧੀਆ ਜੀ।
ਇੰਜਨ ਗੇਅਰ ਇਹਦੀ ਵੀ ਗਾਰੰਟੀ, ਜਾਣੀ ਕਿ ਇੰਜਨ ਗੇਅਰ ਦੀ ਤਕਰੀਬਨ ਸਾਰਿਆਂ ਦੀ ਇੱਕ ਨੰਬਰ ਗੱਲਬਾਤ ਹੈ ਜੀ, ਗਾਰੰਟੀ ਹੋਏਗੀ।
ਇਹ ਨਹੀਂ ਹੋਊਗਾ ਜਿੰਨਾ ਟਰੈਕਟਰ ਖੜਾ ਦੇਖੋ ਕਿਤੇ ਤੇਲ ਦਾ ਤਿਉਂਕਾ ਥੱਲੇ ਡਿੱਗਿਆ ਹੈਗਾ, ਲੀਕਿੰਗ ਤਾਂ ਨਹੀਂ ਹੈਗੀ।
ਹਾਂ ਕੋਈ, ਹਾਂ ਉਹੀ ਕੋਈ ਹੈ ਨਹੀਂ, ਮੈਂ ਦੇਖ ਰਿਹਾ ਤਾਂ ਹੀ ਆਪਾਂ ਗੇੜਾ ਵੀ ਕੱਢਿਆ, ਕਿਤੇ ਲੀਕਿੰਗ ਵਗੈਰਾ ਕੁਝ ਨਹੀਂ ਹੈਗਾ, ਬਸ ਜਮਾ ਟਰੈਕਟਰ ਸਾਫ਼ ਨੇ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਇਹ ਪਿੱਛੇ ਖੜਾ ਜੀ, ਇਹਦੀ ਕਿਵੇਂ ਹਾਲਤ ਥੋੜੀ ਜਿਹੀ ਤੁਸੀਂ ਕੰਡਮ ਜੀ ਕਰੀ ਪਈ ਹੈ ਜੀ, ਇਹਦਾ ਕੀ ਗੱਲਬਾਤ ਹੈ?
ਕੰਡ ਖੰਡਮ ਨਹੀਂ ਕੀਤੀ ਹੈਗੀ ਬਾਈ, ਇਹ ਉੱਨੀ ਸੌ ਅਠਾਨਵੇਂ ਮਾਡਲ ਆ, ਇਹਨੂੰ ਕੰਡਮ ਨਾ ਕਹੋ ਯਾਰ, ਇਹ ਤਾਂ ਇੱਕ ਹੀਰਾ ਚੀਜ਼ ਹੈ।
ਹਾਂ, ਇਹ ਕਿੰਨਾ ਮਾਡਲ ਹੈ ਜੀ? ਅੱਛਾ, ਹਾਂਜੀ। ਅੱਛਾ, ਹੀਰੇ ਦਾ ਹੁਣ ਮੈਨੂੰ ਇਹਦਾ ਪ੍ਰੋਪਰ ਹੀਰੇ ਦਾ ਐਂ ਦੱਸੋ ਗੁਣ ਕੀ ਨੇ?
ਹਾਂ, ਉਨ ਹੀਰੇ ਦਾ ਮੈਂ ਤੁਹਾਨੂੰ ਗੁਣ ਇਹ ਦੱਸਦਾ, ਪਹਿਲਾਂ ਤਾਂ ਜਿਹੜਾ ਇਹਦਾ ਇੰਜਨ ਗੇਅਰ ਸਾਰਾ ਕੁਝ ਹੈ ਉਹ ਬਹੁਤ ਵਿੱਚੋਂ ਬਹੁਤ ਟੌਪ ਦਾ, ਜਿਹੜਾ ਆਪਾਂ ਨੂੰ ਦੇਖ ਨਹੀਂ ਰਿਹਾ।
ਹਾਂ, ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਇਹ ਨਹੀਂ ਹੈਗਾ ਕੋਈ ਇੰਜਨ ਦਾ ਮਾੜਾ, ਕੋਈ ਗੇਅਰ ਨਿਕਲਦਾ, ਕੋਈ ਗੇਅਰ ਫਸਦਾ ਜਾਂ ਕਿਸੇ ਗੇਅਰ ਹਿੱਸੇ ਦੀ ਆਵਾਜ਼ ਹੈ, ਉਹ ਕੋਈ ਕਮੀ ਨਹੀਂ।
ਯਾਨੀ ਕਿ ਇੱਕ ਆਪਾਂ ਇਹ ਗੱਲ ਕਹਿ ਸਕਦੇ, ਜਿਵੇਂ ਆਪਾਂ ਕਹਿੰਦੇ ਕਿ ਬੰਦੇ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ, ਪਰ ਇਹ ਪੁਰਾਣਾ ਟਰੈਕਟਰ ਕਹਿਣ ਦਾ ਭਾਵ ਕਿ ਉਹ ਵਧੀਆ ਲੋਹੇ ਦੇ ਵਿੱਚ ਬਣਿਆ ਹੋਇਆ ਸਾਰਾ।
ਥੋੜੇ ਪੈਸਿਆਂ 'ਚ ਵਧੀਆ ਚੀਜ਼ ਹੈ।
ਹਾਂ, ਥੋੜੇ ਪੈਸੇ ਵਧੀਆ ਚੀਜ਼, ਯਾਨੀ ਕਿ ਹਾਂਜੀ, ਠੀਕ ਹੈ।
ਫਿਰ ਜਿਹੜੀ ਤੁਸੀਂ ਆਹ ਗੱਲ ਕਹਿੰਦੇ ਹੋ ਵੀ ਇਹ ਇਹ ਉਦਾਸ ਨਹੀਂ ਹੈਗਾ, ਇਹੀ ਚੀਜ਼ ਦਾ ਤਾਂ ਇਹਦਾ ਮੁੱਲ ਆ।
ਅੱਛਾ ਅੱਛਾ, ਯਾਨੀ ਕਿ ਇਹ ਕੀ ਇਹ ਉਹਦੀ ਗੱਲ ਸੁਣੋ ਕਿ ਬਿਊਟੀ ਪਾਰਲਰ ਭੇਜਿਆ ਨਹੀਂ ਤੁਸੀਂ ਇਹਨੂੰ, ਇਹ ਗੱਲ ਕਹਿ ਦੀ।
ਹਾਂ, ਭੇਜਣ ਵਾਲੀ ਚੀਜ਼ ਹੀ ਨਹੀਂ ਵੀਰੇ, ਭੇਜਣ ਵਾਲੀ ਚੀਜ਼ ਨਹੀਂ, ਨਹੀਂ ਭੇਜ ਦਿੰਦੇ।
ਹਾਂ, ਸਹੀ ਗੱਲ। ਇਹ ਕਿਹੜਾ ਮਾਡਲ ਹੈ ਜੀ ਇਹ?
ਇਹ ਉੱਨੀ ਸੌ ਅਠਾਨਵੇਂ ਮਾਡਲ ਆ, A to Z bumper paint ਆ ਇਕੱਲਾ, ਉਹ ਆਪਾਂ ਸ਼ੌਂਕ ਨਾਲ ਤਕਰੀਬਨ ਸਾਰਿਆਂ ਦੀ ਕਰ ਦਿੰਦੇ।
ਅੱਛਾ ਜੀ, ਠੀਕ ਹੈ ਜੀ।
ਸਾਰਾ ਓਰੀਜਨਲ, ਕੋਈ ਮਗਰਾੜ, ਰਿਮ, ਬਾਡੀ, ਸ਼ੋ, ਸਾਰਾ ਟਰੈਕਟਰ ਓਰੀਜਨਲ।
ਅੱਛਾ, ਇਹਦੀ ਫਿਰ ਘੁੰਡ ਚਕਾਈ ਕੀ ਕਰ ਰੱਖਿਆ ਹੋਇਆ ਜੀ?
ਡਿਮਾਂਡ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਬਸ ਡੇਢ ਲੱਖ ਰੁਪਈਏ ਦਾ ਦੇ ਦਿਆਂਗੇ।
ਅੱਛਾ ਜੀ, ਇਹ ਤਾਂ ਜੇ ਮੰਨ ਕੇ ਚੱਲੀਏ ਬੁਲਟ ਦੇ ਰੇਟ ਨਾਲੋਂ ਵੀ ਸਸਤਾ ਹੈ ਜੀ ਇਹ ਤਾਂ।
ਬਸ ਹੁਣ ਤੁਸੀਂ ਵੀਰੇ ਬੁਲਟ ਦੇ ਰੇਟ ਨਾਲ ਸਸਤਾ ਕਹਿ ਲਓ।
ਨਹੀਂ, ਪੱਕੀ ਗੱਲ ਹੈ ਜੀ, ਕਿਤੇ ਉਹ ਕਈ ਵਾਰੀ ਹੁੰਦਾ ਨਹੀਂ ਆਪਾਂ ਵੀਡੀਓ ਬਣਾਉਣ ਦੇ ਚੱਕਰ 'ਚ ਆਪਾਂ ਦੱਸ ਦਈਏ ਕਿ ਉੱਥੇ ਆ ਕੇ ਤਾਂ ਜ਼ਿਆਦਾ ਹੋ ਜੇ।
ਨਹੀਂ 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 ਵੀਰੇ, ਨਹੀਂ। ਜਿਹੜੀ ਚੀਜ਼ ਹੋਊਗੀ, ਜਿਹੜੀ ਗੱਲ ਕਹਾਂਗੇ, ਉਹ ਤੇ ਪੂਰੇ ਉਤਰਾਂਗੇ।
ਅੱਛਾ ਜੀ, ਠੀਕ ਹੈ।
ਹਾਂ, ਇਹ ਨਹੀਂ ਗੱਲ ਹੈਗੀ ਕਿਸੇ ਭਰਾ ਨੂੰ ਆਪਾਂ ਹੈਰਾਨ ਕਰਕੇ ਜਾਂ ਵੀਡੀਓ ਆਪਦੀ ਚਲਾਉਣ ਦੇ ਮਾਰੇ ਗਲਤ ਗੱਲ ਕਰਕੇ ਆਪਾਂ ਨੂੰ ਇਹ ਚੀਜ਼ 'ਚ ਕੁਝ ਨਹੀਂ ਮਿਲਦਾ ਵੀਰੇ।
ਹਾਂਜੀ ਹਾਂਜੀ,
ਆਪਾਂ ਉਹੀ ਚੀਜ਼ ਕਹਾਂਗੇ ਜੋ ਕੁਝ ਆਪਣੇ ਕੋਲੇ ਆ, ਉਹੀ ਚੀਜ਼ ਬਾਰੇ ਆਪਾਂ ਦੱਸ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਜੇ ਇਹਦਾ ਇੰਜਨ ਡਾਊਨ ਹੈ, ਆਪਣਾ ਟਰੈਕਟਰ ਕਿਤੋਂ ਕੋਈ ਪੇਂਟ ਹੋਇਆ ਸੀ, ਆਪਾਂ ਆਪ ਦੇ ਮੂੰਹ ਨਾਲ ਦੱਸਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ। ਨਹੀਂ, ਉਹ ਦੇਖਣ 'ਚ ਵੀ ਲੱਗ ਰਿਹਾ ਕਿ ਜਿਹੜੇ ਟਰੈਕਟਰ ਮੰਨ ਕੇ ਤੁਸੀਂ ਪੇਂਟ ਹੈਗੇ ਆ ਥੋੜੇ ਮੋਟੇ, ਤੁਸੀਂ ਦੱਸ ਵੀ ਦਿੱਤਾ, ਇਹ ਨਹੀਂ ਤਾਂ ਇਹਨਾਂ ਦੀ ਜਾਣਕਾਰੀ ਤੁਸੀਂ ਪੇਂਟ ਦੀ ਨਹੀਂ ਦੇ ਰਹੇ ਕਿ ਜੋ ਚੀਜ਼ ਸਾਹਮਣੇ ਆ।
ਹਾਂ ਹਾਂਜੀ ਹਾਂ, ਨਹੀਂ, ਹਾਂਜੀ।
ਤੇ ਬਾਕੀ ਇਹ ਕਿਹੜਾ ਮਾਡਲ ਖੜਾ ਫਾਰਮ ਟਰੈਕ ਜੀ?
ਇਹ ਵੀ ਉੱਨੀ ਸੌ ਅਠਾਨਵੇਂ ਮਾਡਲ ਹੈ, ਸੈਕੰਡ ਓਨਰ ਹੈ,
ਪੀਬੀ ਨੰਬਰ ਦਾ ਇਹ ਵੀ ਜੀ ਹੈ।
ਪੀਬੀ ਨੰਬਰ ਦਾ, ਸਾਰਾ ਓਰੀਜਨਲ ਟਰੈਕਟਰ ਹੈ ਇਹ ਵੀ।
ਅੱਛਾ ਜੀ, ਇਹਦਾ ਫਿਰ ਕੀ ਮੰਗ ਮੁੰਗ ਹੈ ਜੀ?
ਹਾਂਜੀ। ਇਹਦੀ ਵੀਰੇ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਇਹਦੇ ਅਗਲੇ ਟਾਇਰ ਨਵੇਂ ਆ, ਪਿਛਲੇ ਟਾਇਰ ਤੇਰਾਂ ਛੇ ਅਠਾਈ ਦੇ ਅੱਧੇ ਆ।
ਅੱਛਾ ਜੀ, ਅੱਛਾ, ਯਾਨੀ ਕਿ ਟਾਇਰਾਂ ਦਾ ਕਰਕੇ ਥੋੜਾ ਜਿਹਾ ਰੇਟ ਦੇ ਵਿੱਚ ਫਰਕ ਹੈ।
ਹਾਂਜੀ।
ਅੱਛਾ,
ਬਸ ਉਹਨਾਂ ਕੇ ਵੀਰੇ ਜਿੰਨ ਥੋੜਾ ਬਾਹਲਾ ਹੀ ਫਰਕ ਹੁੰਦਾ।
ਕਰ ਸਕਦਾ ਵਧੀਆ।
ਛੇਤੀ ਨੂੰ ਇਹਦੇ ਵਰਗਾ ਕੋਈ ਟਰੈਕਟਰ ਨਹੀਂ ਹੈਗਾ। ਠੀਕ ਹੈ, ਚਲੋ ਅੱਜ ਕੱਲ ਸੰਦ ਵੱਡੇ ਆ ਗਏ, ਨਹੀਂ ਲੋਕਾਂ ਨੂੰ ਇਹ ਟਰੈਕਟਰ ਛੋਟੇ ਲੱਗਣ ਲੱਗ ਗਏ।
ਹਾਂਜੀ ਹਾਂ, ਸਹੀ ਗੱਲ ਹੈ ਜੀ,
ਠੀਕ ਹੈ, ਸੰਦਾਂ ਕਰਕੇ ਜਾਂ ਆਪਣੀ ਖੇਤੀ ਉਹੋ ਜੀ ਹੋ ਗਈ ਅੱਜ ਕੱਲ। ਠੀਕ ਹੈ ਗੱਲ, ਪਰ ਇਹਦੇ ਵਰਗਾ ਟਰੈਕਟਰ ਕੋਈ ਨਹੀਂ।
ਸਹੀ ਗੱਲ।
ਟਰਾਲੀ ਦੇ ਮੁੱਲ ਦੇ ਵਿੱਚ ਟਰੈਕਟਰ ਹੈ, ਕੰਮ ਜੋ ਮਰਜ਼ੀ ਲੈ ਲਓ, ਰੂਟਾਵੇਟਰ ਪਾ ਲਓ ਇਹਦੇ ਮਗਰ, ਜੋ ਮਰਜ਼ੀ ਕੰਮ ਲੈ ਲਓ, ਰੂਟਾਵੇਟਰ ਤੇ ਬਹੁਤ ਜ਼ਿਆਦਾ ਵਧੀਆ ਚੱਲਦਾ ਫਾਰਮ ਟਰੈਕ।
ਅੱਛਾ ਜੀ, ਠੀਕ ਹੈ ਜੀ। ਯਾਨੀ ਕਿ ਰੂਟਾਵੇਟਰ ਹੁਣ ਮੰਨ ਕੇ ਸਾਰਾ ਦਾ ਫਸਲਵਾੜੀ ਤਾਂ ਹੁੰਦੀ ਰੂਟਾਵੇਟਰ ਨਾਲ ਹੈ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਯਾਨੀ ਕਿ ਇਹ ਵੀ ਅਠਾਨਵੇਂ ਮਾਡਲ ਹੈ, ਯਾਨੀ ਕਿ ਇੱਕ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਹੈ ਮੌਕੇ ਤੇ, ਬਾਕੀ ਜੋ ਹੋ ਸਕਦਾ।
ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਹਾਂ, ਉਹ ਕਰ ਲਾਂਗੇ, ਇੱਕ ਲੱਖ ਪੈਂਹਠ ਹਜ਼ਾਰ ਦਾ ਦੇ ਦਿਆਂਗੇ।
ਇੱਕ ਜਿਹੜਾ ਪਿੱਛੇ ਖਜ਼ਾਨਾ ਲੁਕੋ ਰੱਖਿਆ ਜੀ ਤੁਸੀਂ।
ਖਜ਼ਾਨਾ ਵੀਰੇ ਯਾਰ, ਇਹ ਬੰਦਿਆਂ ਨੂੰ ਵੀ ਫਾਰਮ ਟਰੈਕ ਦਿੱਤਾ ਜੀ ਤੋਂ ਆਪਾਂ ਕੱਟਿਆ ਇਹ।
ਅੱਛਾ ਜੀ, ਇਹ ਵੀ ਕਹਿੰਦੇ ਕਿ ਇਹਦੇ ਸਮੇਂ ਕੋਈ ਸਮਾਂ ਸੀ ਜਦੋਂ ਇਹ ਵੀ ਕਹਿੰਦਾ ਆਪਦੀ ਇਹਨੇ ਤੂਤੀ ਬੋਲਣੀ ਲਾ ਰੱਖੀ ਸੀ ਟਰੈਕਟਰ ਨੇ।
ਹਾਂ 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 ਜੀ।
ਜੀ, ਅੱਜ ਇਹਦੀ ਕੀ ਡਿਮਾਂਡ ਡਮੂੰਡ ਹੈ, ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ। ਫਰੰਟ ਟਾਇਰ ਐਮ ਆਰ ਐਫ ਦੇ ਜਮਾ ਨਵੇਂ ਆ ਟਰੈਕਟਰ ਨੂੰ, ਬੈਕ ਟਾਇਰ ਇਹਦੇ ਪੰਤਾਲੀ ਪੈਸੇ ਆ ਜੇ ਕੇ ਦੇ ਜੀ।
ਹਾਂਜੀ,
ਇੰਜਨ ਗੇਅਰ ਪੂਰਾ ਵਧੀਆ, ਹਲਕਾ ਫੁਲਕਾ ਮਗਰਾੜਾਂ 'ਚ ਇਹਦੇ ਜੰਗ ਜ਼ਰੂਰ ਆਈ ਹੈ, ਜਿਵੇਂ ਮਾਡਲ ਦੇ ਹਿਸਾਬ ਨਾਲ ਆ ਜਾਂਦੀ ਹੈ।
ਠੀਕ ਹੈ ਜੀ। ਹਾਂ, ਮਾਡਲ ਦੇ ਹਿਸਾਬ ਨਾਲ ਹੋ ਜਾਂਦਾ ਜੀ।
ਹਾਂ, ਤੇ ਇਹਦੀ ਡਿਮਾਂਡ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ, ਦਸ ਮਾਡਲ ਆ, ਫਸਟ ਓਨਰ ਹੈ। ਹਾਂ, ਇੰਜਨ ਗੇਅਰ ਦਾ ਬਹੁਤ ਹੀ ਜ਼ਿਆਦਾ ਵਧੀਆ।
ਅੱਛਾ ਜੀ,
ਜੇ ਕਿਸੇ ਭਰਾ ਨੇ ਭਾਵਾਂ ਦੀ ਆਪਾਂ ਤੋਂ ਮਾਲਕ ਦਾ ਨੰਬਰ ਲੈ ਕੇ ਗੱਲ ਕਰ ਲੇ ਮਾਲਕ ਨਾਲ, A to Z ਕੰਮ ਹੋਇਆ ਵਾ ਟਰੈਕਟਰ।
ਠੀਕ ਹੈ ਜੀ।
ਹਾਂਜੀ
ਯਾਨੀ ਕਿ ਇਹਦੀ ਗਾਰੰਟੀ ਇਹਦੀ ਵੀ ਤੁਸੀਂ ਪ੍ਰੋਪਰਲੀ ਦੇ ਰਹੇ ਹੋ ਜੀ ਆਪਦੇ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ ਖੁਦ ਆਪਾਂ ਆਪਦੇ ਰਿਸ਼ਤੇਦਾਰਾਂ ਤੋਂ ਲਿਆ ਟਰੈਕਟਰ, ਫਾਰਮ ਟਰੈਕ ਪੰਤਾਲੀ ਦਿੱਤਾ, ਉਹਦੇ ਵਿੱਚ ਕੱਟਿਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਆਪਾਂ ਨੂੰ ਲੈਣ ਕਿੱਥੇ ਆਉਣਾ ਪਏਗਾ, ਕੀ ਮੇਨ ਜਗ੍ਹਾ ਕੀ ਹੈ, ਲੋਕੇਸ਼ਨ ਆਪਣੀ ਜੀ?
ਮੇਨ ਲੋਕੇਸ਼ਨ ਹੈਗੀ ਹੈ ਜੀ ਬੀਪੀਓ ਦਿਉਣ ਹੈ, ਡਿਸਟ੍ਰਿਕਟ ਬਠਿੰਡਾ ਜੀ, ਜ਼ਿਲ੍ਹਾ ਬਠਿੰਡਾ, ਪਿੰਡ ਦਿਉਣ।
ਹਾਂਜੀ, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ। ਹਾਂਜੀ,
ਹਾਂ, ਇਹ ਬਠਿੰਡੇ ਤੋਂ ਗਿਆਰਾਂ ਬਾਰਾਂ ਕਿਲੋਮੀਟਰ ਹੈ ਜੀ ਤੇ ਮੁਕਤਸਰ ਤੋਂ ਤੀਹ ਬੱਤੀ ਕਿਲੋਮੀਟਰ ਹੈ, ਰੋਡ ਦੇ ਉੱਪਰ ਹੈ ਜੀ ਪਿੰਡ।
ਠੀਕ ਹੈ ਜੀ। ਯਾਨੀ ਕਿ ਬਠਿੰਡਾ ਮੁਕਤਸਰ ਰੋਡ ਦੇ ਉੱਪਰ ਪਿੰਡ ਹੈ।
ਹਾਂ, ਬਾਬਾ ਫਰੀਦ ਯੂਨੀਵਰਸਿਟੀ ਆ ਰੋਡ ਦੇ ਉੱਪਰ ਜੀ, ਉਹਦੇ ਤੋਂ ਇੱਕ ਕਿਲੋਮੀਟਰ ਅੱਗੇ ਆ ਕੇ ਆਪਣੀ ਦੁਕਾਨ ਹੈ ਰੋਡ ਦੇ ਉੱਪਰ ਹੀ ਜੀ, ਬਰਾੜ ਟਰੈਕਟਰ ਦੇ ਨਾਂ ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਕਿਸੇ ਵੀ ਵੀਰ ਨੇ ਕੋਈ ਟਰੈਕਟਰ ਲੈਣਾ ਹੋਵੇ ਤਾਂ ਉੱਥੇ ਆ ਕੇ ਆਪਣੇ ਨਾਲ ਸੰਪਰਕ ਕਰ ਲੇ ਜੀ।
ਹਾਂਜੀ। ਠੀਕ ਹੈ ਵੀਰ।
ਬਾਕੀ ਜੇ ਕਿਸੇ ਵੀਰ ਨੇ ਕਿਸੇ ਵੀ ਟਰੈਕਟਰ ਦੀ ਕੋਈ ਵੀਡੀਓ ਵੇਖਣੀ ਹੈ, ਇੰਸਟਾਗ੍ਰਾਮ ਤੇ ਆਪਣਾ ਪੇਜ ਹੈ, ਫੇਸਬੁੱਕ ਤੇ ਪੇਜ ਹੈ ਬਰਾੜ ਟਰੈਕਟਰ ਡਬਲ ਜ਼ੀਰੋ ਬਾਈ, ਉਹਦੇ ਤੇ ਸਰਚ ਕਰਕੇ ਇਕੱਲੇ ਟਰੈਕਟਰ ਦੀ ਵੀਡੀਓ ਦੇਖ ਸਕਦੇ।
ਅੱਛਾ ਜੀ। ਠੀਕ ਹੈ ਜੀ। ਇਕੱਲੇ Farmtrac ਹੀ ਆਪਣੇ ਕੋਲ ਜਾਂ ਹੋਰ ਵੀ ਹੁੰਦੇ?
ਨਹੀਂ, ਤਕਰੀਬਨ ਟਰੈਕਟਰ ਹੋਰ ਵੀ ਹੈਗੇ ਆ, ਸੋਨਾਲੀਕਾ ਹੈਗਾ ਜੀ, ਹਾਲੈਂਡ ਛੱਤੀ ਤੀਹ ਹੈਗੇ ਆ ਜੀ, ਟਰੈਕਟਰ ਸਾਰੇ ਹੀ ਹੈਗੇ।
ਠੀਕ ਹੈ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਹਾਂਜੀ, ਉਹ ਬਸ ਜਿਵੇਂ ਮੈਂ ਤੁਹਾਨੂੰ, ਤੁਸੀਂ ਸ਼ੁਰੂਆਤ 'ਚ ਹੀ ਮੈਥੋਂ ਇਹ ਸਵਾਲ ਪੁੱਛਿਆ ਸੀ ਵੀ ਕਿਉਂ Farmtrac, ਬਸ ਇਹਦੇ ਨਾਲ ਆਪਣਾ ਮੋਹ ਜਿਹਾ ਹੀ ਜੁੜਿਆ ਹੋਇਆ।
ਚਲੋ ਜੀ। ਹਾਂਜੀ ਹਾਂ, ਮੋੜ ਜੁੜਨ ਕਰਕੇ।
ਜੇ ਸਾਨੂੰ ਕੋਈ ਕੋਈ ਫੋਨ ਵੀ ਕਰਦੇ ਵੀ Farmtrac ਵਿਕਾਊਗਾ, ਤਾਂ ਸਾਨੂੰ ਐ ਹੁੰਦਾ ਕੋਈ ਹੋਰ ਨਾ ਲੈ ਲੇ, ਛੇਤੀ ਲੈ ਲਈਏ ਜਾ ਕੇ, ਬਸ ਉਹ ਚੀਜ਼ ਹੈ।
ਚਲੋ ਠੀਕ ਹੈ।
ਹਜੇ ਹੋਰ ਟਰੈਕਟਰ ਨੂੰ ਥੋੜਾ ਜਿਹਾ ਐ ਆ ਵੀ ਇੱਕ ਉਹ ਹੁੰਦਾ ਵੀਰੇ ਵੀ ਲਾਈਨ ਬਣੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਸਾਡੇ ਏਰੀਏ ਦੇ ਵਿੱਚ ਕਿਸੇ ਨੇ Farmtrac ਲੈਣਾ ਵੇਚਣਾ, ਇੱਕ ਵਾਰ ਆਪਣੇ ਨਾਲ ਫੋਨ ਤੇ ਗੱਲ ਕਰੇ, ਚਾਹੇ ਬੰਦਾ ਆਪਣੇ ਕੋਲੇ ਆ ਕੇ ਜਾਵੇ।
ਠੀਕ ਹੈ ਜੀ।
ਹਾਂਜੀ,
ਚਲੋ ਠੀਕ ਹੈ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਸੀਂ ਜਾਣਕਾਰੀ ਦਿੱਤੀ। ਲਓ ਵੀ ਮਿੱਤਰੋ, ਮੋਬਾਈਲ ਨੰਬਰ ਤੁਹਾਡਾ ਸਕਰੀਨ ਤੇ ਚੱਲਦਾ ਹੋਇਆ, ਨੰਬਰ ਤੇ ਕਾਲ ਕਰਕੇ ਤੁਸੀਂ ਟਰੈਕਟਰਾਂ ਦੀ ਜਾਣਕਾਰੀ ਲੈਣੀ ਚਾਹੁੰਦੇ ਹੋ ਜਾਂ ਕਿਸੇ ਹੋਰ ਟਰੈਕਟਰ ਬਾਰੇ ਪੁੱਛਣਾ ਚਾਹੁੰਦੇ ਹੋ ਤਾਂ ਬਰਾੜ ਬਾਈ ਨਾਲ ਗੱਲ ਜ਼ਰੂਰ ਕਰ ਲਿਓ, ਨੰਬਰ ਤੇ ਕਾਲ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।